ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਨ ਸਤਿਗੁਰ ਪਾਏ, ਜੋ ਚੱਲਨ ਸਤਿਗੁਰ ਪਾਏ। ਗੁਰ ਸੇਵਾ ਤੇ ਸੁਖ ਉਪਜੈ, ਗੁਰ ਸੇਵਾ ਤੇ ਸੁਖ ਉਪਜੈ। ਫਿਰ ਦੁਖ ਨਾ ਲਗੈ ਆਏ। ਫਿਰ ਦੁਖ ਨਾ ਲਗੈ ਆਏ। ਗੁਰ ਸੇਵਾ ਤੇ ਸੁਖ ਉਪਜੈ, ਗੁਰ ਸੇਵਾ ਤੇ ਸੁਖ ਉਪਜੈ, ਗੁਰ ਸੇਵਾ ਤੇ ਸੁਖ ਉਪਜੈ। ਵਾਹਿਗੁਰੂ।
ਕੀਰਤਨ ਆਪ ਜੀ ਨੇ ਸਰਵਣ ਕੀਤਾ, ਕੀਰਤਨ ਤੇ ਇਹੀ ਹੈ ਨਾ ਜਿਹੜਾ ਸਰਵਣ ਹੁਣ ਕੀਤਾ ਆਪ ਜੀ ਨੇ। ਤੇ ਜੇ ਉਹ ਲੋਕ ਜੋ ਮਰਜ਼ੀ ਗਾਈ ਜਾਣ, ਉਹਨੂੰ ਨਾਮ ਹੀ ਕੀਰਤਨ ਦਾ ਦੇਣ, ਤੇ ਫਿਰ ਕੀਰਤਨ ਦੇ ਨਾਂ ਤੇ ਕਿਤੇ ਨਾ ਕਿਤੇ ਕੀਰਤਨ ਨੂੰ ਬਦਨਾਮ ਹੀ ਕਰਦੇ ਨੇ। ਕਈ ਵਾਰ ਸਾਨੂੰ ਗੁਰੂ ਚੇਤੇ ਨਹੀਂ ਹੁੰਦਾ। ਦੇਖੋ, ਇੱਕ ਹਜੇ ਮੇਰੇ ਖਿਆਲ ਮਹੀਨਾ ਵੀ ਨਹੀਂ ਹੋਇਆ ਹੋਣਾ, ਇੱਕ ਵੀਡੀਓ ਪਹਿਲੋਂ ਆਈ ਸੀ ਕਿ ਗੁਰੂ ਦੇ ਹਜ਼ੂਰੀ ਵਿੱਚ ਬੈਠ ਕੇ ਆਪਣੇ ਵੱਲੋਂ ਕੀਰਤਨ ਕਰਦੇ ਹੁੰਦੇ ਨੇ ਜੀ। ਔਰ ਐਵੇਂ ਦੇ ਲੋਕ, ਕਿਉਂਕਿ ਆਪਾਂ ਪੁੱਛਣ ਵਾਲੇ ਹੁਣ ਕੋਈ ਨਹੀਂ ਰਹੇ, ਇੱਕ ਨੂੰ ਨਹੀਂ ਪੁੱਛਿਆ ਤਾਂ ਫਿਰ ਦੂਜਾ ਹੁਣ ਫਿਰ ਉੱਠ ਗਿਆ ਜੀ। ਕਿਸੇ ਨੇ ਪਹਿਲੋਂ ਬੈਠੇ ਨੇ ਗਾ ਦਿੱਤਾ, ਆਂਦੀ ਕੁੜੀਏ ਜਾਂਦੀ ਕੁੜੀ, ਜਿਹਦਾ ਕੋਈ ਨਾ ਅਰਥ ਨਾ ਕੋਈ ਮੂੰਹ ਨਾ ਮੱਥਾ। ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਐਡਾ ਵੱਡਾ ਖਜ਼ਾਨਾ, ਤੁਹਾਨੂੰ ਕੋਈ ਸ਼ਬਦ ਹੀ ਨਹੀਂ ਲੱਭਦਾ। ਜੇ ਤੁਸੀਂ ਕੋਈ ਗੀਤ ਵੀ ਗਾਉਣਾ, ਗੀਤ ਦਾ ਕੋਈ ਨਾ ਕੋਈ ਅਰਥ ਤੇ ਹੋਵੇ ਨਾ। ਹਲੇ ਉਹਨੂੰ ਜੁੱਤੀਆਂ ਵੱਜੀਆਂ ਨੇ ਤੇ ਕਿਉਂਕਿ ਵੱਜੀਆਂ ਨਹੀਂ ਨਾ, ਜੇ ਵੱਜ ਜਾਂਦੀਆਂ ਤੇ ਅੱਗੇ ਅੱਗੇ ਸੁਚੇਤ ਹੋ ਜਾਂਦੇ। ਹੁਣ ਇੱਕ ਹੋਰ ਆ ਗਿਆ ਜਿਹੜਾ ਬੈਠਾ ਹੋਇਆ ਪਤਾ ਨਹੀਂ ਗਾਈ ਕੀ ਜਾਂਦਾ ਜੀ, ਉਹ ਪਤਾ ਨਹੀਂ ਕਿ ਹੋਰ ਜਿਹਦਾ ਕੋਈ ਅਰਥ ਨਹੀਂ। ਆਸ਼ਿਕ ਆਸ਼ਿਕ ਸਭ ਕੋ ਆਖੈ, ਪਤਾ ਨਹੀਂ ਕਿਹੜਾ ਆਸ਼ਿਕ ਆਖੇ, ਤੇ ਫਿਰ ਕਹਿੰਦਾ ਟੇਢੀ ਪਗੜੀ ਧਰ ਕੇ। ਉਹ ਮੂਰਖਾ ਭਲਾ ਤੂੰ ਦੱਸ, ਪੱਗ ਕੋਈ ਧਰਨ ਵਾਲੀ ਚੀਜ਼ ਹੈ ਕਿ ਬੰਨ੍ਹਣ ਵਾਲੀ ਚੀਜ਼ ਹੈ? ਔਰ ਬੈਠੇ ਦੇਖੋ ਇਸੇ ਤਰ੍ਹਾਂ ਹੀ ਨੇ, ਵਾਜੇ ਵੀ ਦੋ ਨੇ, ਤਬਲੇ ਵਾਲਾ ਵੀ ਇੱਕ।
ਸਭ ਕੋਈ ਆਖੇ ਟੇਢੀ ਪਗੜੀ ਧਰ ਕੇ, ਆਸ਼ਿਕ ਆਸ਼ਿਕ ਸਭ ਕੋਈ ਆਖੇ ਟੇਢੀ ਪਗੜੀ ਧਰ ਕੇ।
ਓ ਆਸ਼ਿਕ ਆਸ਼ਿਕ ਸਭ ਕੋਈ ਆਖੇ, ਟੇਢੀ ਪਗੜੀ ਧਰ ਕੇ। ਆਸ਼ਿਕ ਆਸ਼ਿਕ
ਸਭ ਕੋਈ ਆਖੇ ਟੇਢੀ ਪਗੜੀ ਧਰ ਕੇ।
ਟੇਢੀ ਪਗੜੀ ਧਰ ਕੇ।
ਟੇਢੀ ਪਗੜੀ ਧਰ ਕੇ, ਧਰ ਕੇ।
ਹੋ ਆਸ਼ਿਕ ਆਸ਼ਿਕ ਸਭ ਕੋਈ ਆਖੇ, ਟੇਢੀ ਪਗੜੀ ਧਰ ਕੇ। ਆਸ਼ਿਕ ਆਸ਼ਿਕ
ਸਭ ਕੋਈ ਆਖੇ ਟੇਢੀ ਪਗੜੀ ਧਰ ਕੇ। ਆਸ਼ਿਕ ਆਸ਼ਿਕ ਸਭ ਕੋਈ ਆਖੇ ਟੇਢੀ ਪਗੜੀ ਧਰ ਕੇ।
ਓ ਆਸ਼ਿਕ ਆਸ਼ਿਕ ਸਭ ਕੋਈ ਆਖੇ, ਟੇਢੀ ਪਗੜੀ ਧਰ ਕੇ। ਆਸ਼ਿਕ ਆਸ਼ਿਕ
ਸਭ ਕੋਈ ਆਖੇ ਟੇਢੀ ਪਗੜੀ ਧਰ ਕੇ।
ਟੇਢੀ ਪਗੜੀ ਧਰ ਕੇ।
ਟੇਢੀ ਪਗੜੀ ਧਰ ਕੇ, ਧਰ ਕੇ।
ਹੋ ਆਸ਼ਿਕ ਆਸ਼ਿਕ ਸਭ ਕੋਈ ਆਖੇ, ਟੇਢੀ ਪਗੜੀ ਧਰ ਕੇ। ਆਸ਼ਿਕ ਆਸ਼ਿਕ
ਸਭ ਕੋਈ ਆਖੇ ਟੇਢੀ ਪਗੜੀ ਧਰ ਕੇ। ਆਸ਼ਿਕ ਆਸ਼ਿਕ ਸਭ ਕੋਈ ਆਖੇ ਟੇਢੀ ਪਗੜੀ ਧਰ ਕੇ।
ਓ ਆਸ਼ਿਕ ਆਸ਼ਿਕ ਸਭ ਕੋਈ ਆਖੇ, ਟੇਢੀ ਪਗੜੀ ਧਰ ਕੇ। ਆਸ਼ਿਕ ਆਸ਼ਿਕ
ਸਭ ਕੋਈ ਆਖੇ ਟੇਢੀ ਪਗੜੀ ਧਰ ਕੇ।
ਟੇਢੀ ਪਗੜੀ ਧਰ ਕੇ।
ਟੇਢੀ ਪਗੜੀ ਧਰ ਕੇ, ਧਰ ਕੇ।
ਓ ਆਸ਼ਿਕ ਆਸ਼ਿਕ ਸਭ ਕੋਈ ਆਖੇ, ਟੇਢੀ ਪਗੜੀ ਧਰ ਕੇ। ਆਸ਼ਿਕ ਆਸ਼ਿਕ
ਨੂੰ ਬਦਨਾਮ ਹੀ ਕਰਦੇ ਨੇ ਨਾ ਜੀ। ਫਿਰ ਜਦੋਂ ਸਾਡੇ ਵਰਗੇ ਬੋਲਦੇ ਨੇ, ਕਹਿੰਦੇ ਨੇ ਕਿ ਕੰਜਰਖਾਨਾ ਹੈ, ਤੇ ਕਹਿੰਦੇ ਭਾਈ ਸਾਹਿਬ ਜੀ ਗੁਰੂ ਸਾਹਿਬ ਦੀ ਹਜ਼ੂਰੀ 'ਚ ਐਵੇਂ ਦੇ ਬੋਲ ਨਾ ਬੋਲਿਆ ਕਰੋ। ਵੀ ਲੱਖ ਦੇ ਲਾਹਨਤ ਤੇ ਫਿਰ ਉਦੋਂ ਤੁਹਾਨੂੰ ਨੇ ਜਦੋਂ ਤੁਸੀਂ ਬੈਠੇ ਹੋ ਸੁਣਦੇ ਹੋ। ਹੁਣ ਭਾਵੇਂ ਉਹ ਆਪਣੇ ਆਪ ਨੂੰ ਫਿਰ ਸਹਿਜਧਾਰੀ ਕਹਿਣ, ਬੋਲਦੇ ਹੋਰ ਨੇ, ਪਰ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ, ਗੁਰਦੁਆਰਾ ਬਣਾਇਆ ਹੋਇਆ ਹੈ, ਤੇ ਘੱਟੋ ਘੱਟ ਫਿਰ ਹੁਣ ਜਿਹੜੇ ਆਪਣੇ ਆਪ ਨੂੰ ਠੇਕੇਦਾਰ ਕਹਿੰਦੇ ਨੇ ਧਰਮ ਦੇ, ਉਹਨਾਂ ਨੂੰ ਇਵੇਂ ਦੇ ਥਾਵਾਂ ਤੇ ਕੋਈ ਨਾ ਕੋਈ ਤਾਂ ਵੇਖਣਾ ਚਾਹੀਦਾ ਨਾ ਜੀ। ਜਿੱਥੇ ਗੁਰੂ ਘਰ ਬਣਿਆ ਹੋਇਆ, ਗੁਰਦੁਆਰੇ ਦਾ ਸਰੂਪ ਹੈ, ਉੱਥੇ ਕੋਈ ਨਾ ਕੋਈ ਮਰਿਆਦਾ ਤੇ ਹੋਵੇ ਕਿ ਜਿਹੜਾ ਮਰਜ਼ੀ ਜੋ ਮਰਜ਼ੀ ਗਾਈ ਜਾਏ ਤੇ ਲੋਕੀ ਚਿਮਟੇ ਵਜਾਈ ਜਾਣ ਨਾਲ ਬੈਠੇ ਹੋਏ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਕਿਉਂਕਿ ਇਵੇਂ ਦੇ ਲੋਕਾਂ ਨੂੰ ਗੁਰੂ ਅਸਲ ਵਿੱਚ ਚੇਤੇ ਨਹੀਂ ਹੁੰਦਾ, ਤਾਂ ਹੀ ਤਾਂ ਫਿਰ ਜਿਹੜੇ ਮਰਜ਼ੀ ਗੀਤ ਗਾਏ। ਦੇਖੋ ਗੀਤ ਗਾਉਣ ਵੀ ਮਾੜੇ ਨਹੀਂ। ਆਹ ਸ਼ਹੀਦੀ ਦਿਹਾੜੇ ਹੁਣ ਲੰਘੇ ਨੇ, ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਗੁਰੂ ਦੀ ਹਜ਼ੂਰੀ ਵਿੱਚ ਲੋਕਾਂ ਨੇ ਗੀਤ ਥੋੜ੍ਹੇ ਗਾਏ ਨੇ, ਕੋਈ ਬੜੇ ਗੀਤ ਗਾਏ, ਪਰ ਉਹ ਗੀਤਾਂ ਦਾ ਵੀ ਕੋਈ ਨਾ ਕੋਈ ਮਤਲਬ ਤਾਂ ਹੈ ਨਾ। ਕਿਸੇ ਆਪਣੇ ਗੁਰੂ ਦੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਆ। ਢਾਡੀ ਸਿੰਘ ਜਿਹੜੇ ਨੇ ਉਹ ਵਾਰਾਂ ਗਾਉਂਦੇ ਨੇ, ਉਹਨਾਂ ਦਾ ਕੋਈ ਨਾ ਕੋਈ ਮਤਲਬ ਤਾਂ ਹੈ ਨਾ। ਅਸੀਂ ਸੂਰਬੀਰ ਯੋਧਿਆਂ ਦੀ ਵਾਰਾਂ ਗਾ ਰਹੇ ਹਾਂ, ਪਰ ਜਿਹਦਾ ਕੋਈ ਮਤਲਬ ਹੀ ਨਹੀਂ, ਪਤਾ ਨਹੀਂ ਇੱਕ ਗਾਉਣਾ ਹੈ, ਗੀਤ ਹੈ, ਇਹ ਹੈ ਕੀ। ਖੈਰ ਸਤਿਗੁਰੂ ਜੀ ਕਿਰਪਾ ਕਰਨ, ਕਿਉਂਕਿ ਉਹ ਗੁਰੂ ਦੇ ਹਜ਼ੂਰੀ ਵਿੱਚ ਬੈਠ ਕੇ ਵੀ ਉਹਨਾਂ ਨੂੰ ਗੁਰੂ ਚੇਤੇ ਨਹੀਂ ਆਉਂਦਾ ਜੀ। ਤਾਂ ਹੀ ਤੇ ਏਡੇ ਵੱਡੇ ਗਿਆਨ ਦਾ ਸਾਗਰ 1430 ਅੰਗ ਨੇ, ਉਹਨਾਂ ਨੂੰ ਕੋਈ ਸ਼ਬਦ ਵੀ ਨਹੀਂ ਚੇਤੇ ਹੁੰਦਾ ਕਿਸੇ ਸ਼ਬਦ ਦਾ ਗਾਇਨ ਕਰ ਲਈਏ, ਜਾਂ ਘੱਟੋ ਘੱਟ ਕਿਸੇ ਸ਼ਬਦ ਦੇ ਮੁਤਾਬਕ ਜਿਹੜੀ ਵਿਆਖਿਆ ਹੁੰਦੀ ਹੈ ਉਸ ਤਰ੍ਹਾਂ ਦੀ ਕੋਈ ਧਾਰਨਾ ਹੀ ਪੜ੍ਹ ਲਈਏ, ਕਿਉਂਕਿ ਗੁਰੂ ਚੇਤੇ ਨਹੀਂ, ਆਪਣੇ ਆਪਣੇ ਮਨ ਦੇ ਮੁਤਾਬਕ ਹੀ ਪੜ੍ਹੀ ਜਾਣਾ। ਖੈਰ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ ਜਿਹੜੇ ਗੁਰੂ।